ਦੀ ਯਾਦ ਦੇ ਵਿੱਚ ਆਪ ਸੰਗਤਾਂ ਜੁੜੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਕਿਰਪਾ, ਸੰਗਤਾਂ ਦੇ ਦਰਸ਼ਨ ਪ੍ਰਾਪਤ ਹੋਏ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਦੇ ਆਂ, ਆਪ ਸੰਗਤ ਦੇ ਚਰਨ ਪੂਜਦੇ ਆਂ। ਸਾਧ ਸੰਗਤ ਜੀ, ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਖਿਮਾ ਬਖਸ਼ਣ ਯੋਗ ਹੈ, ਬਖਸ਼ ਲੈਣਾ। ਆਪ ਸੰਗਤ ਦੇ ਜੋੜੇ ਦੇ ਵਿੱਚ ਕੀ ਹੈ? ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਸੰਗਤ ਦੇ ਵਿੱਚ ਹੀ ਵਸਦਾ ਹੈ। ਹੋਰ ਸਾਧ ਸੰਗਤ ਜੀ ਸਾਨੂੰ ਥਾਂ ਕੋਈ ਨਹੀਂ। ਤੇ ਸੰਗਤ ਤੋਂ ਹੀ ਇਹੀ ਜਾਚਨਾ ਕਰਦੇ ਆ, ਸੰਗਤ ਜੀ, ਜੇ ਤੁਹਾਡਾ ਕਿਰਪਾ ਭਰਿਆ, ਰਹਿਮਤ ਭਰਿਆ ਸਹਿਯੋਗ।
ਮਿਹਰਬਾਨੀ ਬਾਬਾ ਜੀ।
ਦੇ ਵਿੱਚ ਜੁੜੇ ਆ, ਉਹਨਾਂ ਦਾ ਨਾਮ ਹੀ ਸਟੇਜ ਦੇ ਉੱਤੋਂ ਲਿਆ ਜਾਵੇ। ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਲੈਣ ਦੀ ਇਸ ਸਟੇਜ ਦੇ ਉੱਤੋਂ ਖੇਚਲ ਨਾ ਕੀਤੀ ਜਾਵੇ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਕਿਸੇ ਵਿਅਕਤੀ ਦੇ ਨਾਮ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ, ਹਿੱਕਾ ਫੀਤੀ ਫੀਤੀ ਹੋ ਕੇ ਭਾਵੇਂ ਛਣੀਆਂ। ਉਹ ਬਾਗੀ ਕੂਕਿਆਂ ਨੇ ਮਾਨ ਤੋੜੇ ਬਰਤਾਨੀ ਦੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਨ।
ਦਿਲ ਦੀ ਨੂਰੀ ਰੂਹਾਂ ਚੱਲੀਆਂ।
ਪਾਉਣ ਚੱਲੀਆਂ, ਪੈ ਕੇ ਭੱਠੀਆਂ 'ਚ ਭੁੱਜ ਗਿਆ ਦੀਵਾਨੇ ਯਾਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਦੇ ਕਿਹੜੇ ਸਮਾਗਮ 'ਚ ਹੋ ਰਿਹਾ?
ਗੁਰੂ ਪਿਆਰੀ ਸਾਧ ਸੰਗਤ ਜੀ, ਇਹ 22ਵਾਂ ਸਾਲਾਨਾ ਗੁਰਮਤਿ ਸਮਾਗਮ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਨਗਰ ਨੱਥੂ ਖੈਰਾ ਵਿਖੇ ਅੱਜ ਹੋ ਰਿਹਾ। ਅੱਜ ਦੂਸਰੇ ਦਿਨ ਦੇ ਗੁਰਮਤਿ ਸਮਾਗਮ ਚੱਲਦੇ ਪਏ ਆ ਗੁਰੂ ਪਿਆਰੀ ਸਾਧ ਸੰਗਤ ਜੀ।
ਕਿੰਨਵਾਂ ਸਮਾਗਮ ਕਰਾਇਆ ਰਿਹਾ?
ਗੁਰੂ ਪਿਆਰੀ ਸਾਧ ਸੰਗਤ ਜੀ, ਇਹ 22ਵਾਂ ਸਾਲਾਨਾ ਗੁਰਮਤਿ ਸਮਾਗਮ, ਅੱਜ ਦੂਸਰੇ ਦਿਨ ਦੇ ਸਮਾਗਮ ਚੱਲਦੇ ਪਏ ਆ ਜੀ।
ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰਬੰਧਕਾਂ ਵੱਲੋਂ ਸਰਬੱਤ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਮਹਾਂਪੁਰਖਾਂ ਦੀ ਯਾਦ ਨਗਰ ਨੱਥੂ ਖੈਰਾ ਦੀ ਸਾਧ ਸੰਗਤ ਅਤੇ ਇਲਾਕਾ ਨਿਵਾਸੀ ਸਾਧ ਸੰਗਤ ਵੱਲੋਂ ਮਨਾਈ ਜਾਂਦੀ ਆ ਤੇ ਨੌਜਵਾਨਾਂ ਦੇ ਚਰਨਾਂ ਵਿੱਚ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਨਸ਼ੇ ਪੱਤੇ ਤਿਆਗ ਕੇ ਜੋ ਮਹਾਂਪੁਰਖਾਂ ਦੇ ਬਚਨ ਆ ਕਿ ਆਪਾਂ ਨੇ ਗੁਰੂ ਵਾਲੇ ਬਣ ਕੇ ਇਸ ਜੀਵਨ ਦੇ ਵਿੱਚ ਸਫਲਾ ਕਰਕੇ ਆਪਣੇ ਲੋਕ ਤੇ ਪਰਲੋਕ ਨੂੰ ਸਫਲ ਕਰਨਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰਬੰਧਕਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਨੌਜਵਾਨ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੁੜ ਕੇ ਗੁਰੂ ਨਾਨਕ ਦੀਆਂ ਘਰ ਦੀਆਂ ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ ਦੇ ਅਨੁਸਾਰ ਗੁਰੂ ਨਾਨਕ ਦੇ ਘਰ ਦੀ ਵਡਿਆਈ ਨੂੰ ਘਰ ਘਰ ਵਿੱਚ ਪਹੁੰਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।